ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, Lok Ran Channel Punjabi ਤੋਂ ਤੁਹਾਡਾ ਸਵਾਗਤ ਹੈ। ਮੇਰੇ ਨਾਲ ਮੌਜੂਦ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ। ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ। ਜੀ ਦੋਸਤੋ, ਟਿਵਾਣਾ ਸਾਹਿਬ ਨਾਲ ਬਹੁਤ ਲੰਮੇ ਸਮੇਂ ਬਾਅਦ ਸਾਂਝ ਪੈ ਰਹੀ ਆ। ਪਹਿਲਾਂ ਤਾਂ ਟਿਵਾਣਾ ਸਾਹਿਬ ਤੋਂ ਨਿੱਤ ਰਾਏ ਲੈਂਦੇ ਹੁੰਦੇ ਸੀ ਵੱਖ-ਵੱਖ ਇਸ਼ੂਆਂ ਤੇ। ਸੋ ਟਿਵਾਣਾ ਸਾਹਿਬ ਵਿਦੇਸ਼ ਦੇ ਟੂਰ ਦੇ ਉੱਪਰ ਸੀ, ਆਪਣੇ ਨਾਲ ਅੱਜ ਜੁੜ ਰਹੇ ਨੇ ਟਿਵਾਣਾ ਸਾਹਿਬ। ਸੋ ਗੱਲਬਾਤ ਇੱਕ ਤਾਂ ਸੁਖਪਾਲ ਸਿੰਘ ਖਹਿਰਾ ਤੇ ਕਰੰਟ ਜਿਹੜੇ ਮਾਮਲੇ ਹੈਗੇ ਨੇ ਪੰਜਾਬ ਦੇ, ਇਹਨਾਂ ਤੇ ਲਾਵਾਂਗੇ। ਨਾਲੋਂ ਨਾਲ ਟਿਵਾਣਾ ਸਾਹਿਬ ਤੋਂ ਨਵਜੋਤ ਸਿੰਘ ਸਿੱਧੂ ਬਾਰੇ ਸਮਝਣ ਦਾ ਯਤਨ ਕਰਾਂਗੇ। ਟਿਵਾਣਾ ਸਾਹਿਬ, ਤੁਸੀਂ ਵਿਦੇਸ਼ ਦੇ ਵਿੱਚ ਰਹਿ ਕੇ ਆਏ ਹੋ, ਅਸੀਂ ਤਾਂ ਪੰਜਾਬ ਦੇ ਵਿੱਚ ਰਹਿ ਕੇ ਵੇਖ ਰਹੇ ਹਾਂ ਪੋਲੀਟਿਕਸ। ਵਿਦੇਸ਼ ਦੇ ਵਿੱਚ ਰਹਿੰਦਾ ਹੋਇਆ ਵਿਅਕਤੀ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਹੁਣ ਵੇਖ ਰਿਹਾ, ਪੰਜਾਬ ਦੀ ਪੋਲੀਟਿਕਸ ਨੂੰ ਵੇਖ ਰਿਹਾ, ਖਾਸ ਕਰਕੇ ਜਿਹੜੇ ਕਰੰਟ ਇਸ਼ੂ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਦਾ ਹੋ ਗਿਆ, ਨਵਜੋਤ ਸਿੰਘ ਸਿੱਧੂ ਦਾ ਹੋ ਗਿਆ, ਜਾਂ ਸਾਰੀ ਪਾਰਟੀਆਂ ਦਾ ਚੱਲ ਰਿਹਾ ਇਹ। ਸੋ ਇੱਕ ਤਾਂ ਦੱਸਿਓ ਕਿ ਵਿਦੇਸ਼ 'ਚ ਬੈਠੇ ਹੋਏ ਬੰਦੇ ਦਾ ਜਿਹੜਾ ਵਿਜ਼ਨ ਹੁੰਦਾ, ਦੂਰ ਬੈਠ ਕੇ ਸੋਚਣ ਦਾ, ਉਹ ਤੁਹਾਡਾ ਕੀ ਓਪੀਨੀਅਨ ਹੈ ਉਹਦੇ ਤੇ? ਤੇ ਨਾਲੋਂ ਨਾਲ ਪੰਜਾਬ ਸਰਕਾਰ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਚਲੀ ਗਈ, ਉਹਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖ ਲਿਓ? ਟਿਵਾਣਾ ਸਾਹਿਬ, ਉਹਦੀ ਵੀ ਸਾਂਝ ਪਾਇਓ ਜੀ।
ਦੇਖੋ, ਉੱਥੇ ਜਾ ਕੇ ਮੈਂ ਕਾਫੀ ਪੰਜਾਬੀ ਜਿਹੜੇ ਬੰਦੇ ਆ ਉਹਨਾਂ ਨੂੰ ਮਿਲਿਆ ਹੋਇਆ ਨਾ ਗੁਰਦੁਆਰੇ 'ਚ। ਉਹ ਐਤਵਾਰ ਕਾਫੀ ਲੋਕ ਇਕੱਠੇ ਹੁੰਦੇ ਆ, ਉੱਥੇ ਗੱਲਬਾਤ ਹੁੰਦੀ ਹੈ। ਉੱਥੋਂ ਇੱਕ ਪੰਜਾਬ ਟਾਈਮਜ਼ ਅਖਬਾਰ ਵੀ ਨਿਕਲਦਾ, ਕਈ ਗੁਰਦੁਆਰਿਆਂ 'ਚ ਜਾਂਦਾ ਅਤੇ ਕਈ ਚੈਨਲ ਚੱਲਦੇ ਆ, ਰੇਡੀਓ ਦੇ ਚੈਨਲ ਵੀ ਚੱਲਦੇ ਆ ਉੱਥੇ, ਹੈ ਨਾ, ਕੁਛ TV channel ਵੀ ਚੱਲਦੇ ਆ ਅਤੇ ਲੋਕ ਉਹਨਾਂ ਨਾਲ ਵਾਹ ਵਾਸਤਾ ਰੱਖਦੇ ਆ। ਜਿਹੜੇ ਬੰਦੇ ਲੰਮੇ ਸਮੇਂ ਤੋਂ ਵੀ ਉੱਥੇ ਰਹਿੰਦੇ ਆ, ਜਿਨ੍ਹਾਂ ਨੂੰ 20-20, 25-25 ਸਾਲ ਵੀ ਹੋ ਗਏ ਉੱਥੇ ਰਹਿੰਦਿਆਂ ਨੂੰ, ਉਹ ਵੀ ਪੰਜਾਬ ਦੀ ਚਿੰਤਾ ਕਰਦੇ ਆ, ਪੰਜਾਬ ਨਾਲ ਜੁੜੇ ਆ। ਉਹ ਪੀੜ੍ਹੀ ਜਿਹੜੀ ਹੈ, ਹੈ ਨਾ ਜੀ, ਜਿਹੜੀ ਇੱਥੋਂ ਗਈ ਹੈ ਅਤੇ ਜਿਹੜੇ ਉੱਥੇ ਜੰਮੇ ਪਲੇ ਆ, ਜਿਹੜੇ ਉੱਥੇ ਵੱਡੇ ਹੋਏ ਆ, ਉੱਥੋਂ ਦੇ ਜੰਮਪਲ ਆ, ਉਹਨਾਂ ਨੂੰ ਬਾਹਲਾ ਨਹੀਂ ਹੈ ਉਹ ਉਸ ਤਰ੍ਹਾਂ ਦਾ, ਕਿਉਂਕਿ ਉਹ ਉਸ ਮੁਲਕ ਦੇ ਵਿੱਚ ਰਚ ਮਿਚ ਗਏ। ਲੇਕਿਨ ਜਿਹੜੇ ਲੋਕ ਇੱਥੋਂ ਜਾ ਰਹੇ ਹੈ ਅਤੇ ਗਏ ਵੇ ਆ, ਚਾਹੇ ਉਹ IT industry 'ਚ ਹੈ, ਚਾਹੇ ਉਹ ਟਰੱਕਾਂ ਦਾ ਕੰਮ ਕਰਦੇ ਆ, ਚਾਹੇ ਹੋਰ ਕੰਮ ਕਰਦੇ ਆ, ਪੰਜਾਬ ਬਾਰੇ ਉਹ ਚਿੰਤਾ ਕਰਦੇ ਆ। ਉਹ ਗੱਲਾਂ ਹੁੰਦੀਆਂ ਨੇ ਨਾ, ਬੜੀ ਲੰਮੀ ਡਿਸਕਸ਼ਨ ਵੀ ਹੁੰਦੀ ਹੈ ਗੁਰਦੁਆਰਿਆਂ 'ਚ। ਉਹਦੇ 'ਚ ਬੜਾ ਸਿੱਧਾ ਜਿਹਾ ਵੀ ਹਰੇਕ ਬੰਦਾ ਇਹ ਕੋਸ਼ਿਸ਼ ਕਰਦਾ ਕਿ ਪੰਜਾਬ ਵਧੀਆ ਹੋਵੇ, ਪਹਿਲਾਂ ਵਰਗਾ ਜਿਹੜਾ ਪੰਜਾਬ ਹੈ, ਜਿਸ ਤਰ੍ਹਾਂ ਦਾ ਗਰੀਨ ਰੈਵੋਲੂਸ਼ਨ ਵੇਲੇ ਜਾਂ ਉਹਦੇ ਤੋਂ ਪਹਿਲਾਂ ਜਿਸ ਤਰ੍ਹਾਂ ਦੀ ਇੱਥੇ ਹੈ ਸੀਗੀ, ਠੀਕ ਹੈ, ਡਿਵੈਲਪਮੈਂਟ ਹੋਵੇ, ਤਰੱਕੀ ਹੋਵੇ, ਲੇਕਿਨ ਜੋ ਹੁਣ ਨਿਘਾਰ ਜਿਹੜਾ ਨੈਤਿਕਤਾ ਦਾ ਕਹਿ ਲਓ ਤੁਸੀਂ, ਪੋਲੀਟਿਕਸ ਦਾ ਕਹਿ ਲਓ, ਸੋਸ਼ਲ ਵੀ, ਸਮਾਜਿਕ ਵੀ ਉਹਦਾ ਫਿਰ ਨਹੀਂ ਰਹਿ ਸਕਦਾ, ਉਹ ਵੀ ਹੋ ਗਿਆ, ਅਤੇ ਆਰਥਿਕ ਤੌਰ 'ਤੇ ਵੀ ਸਮੱਸਿਆਵਾਂ, ਉਹ ਸਾਰਿਆਂ ਦੇ ਬਾਰੇ 'ਚ ਉਹਨਾਂ ਨੂੰ ਸਾਰਿਆਂ ਨੂੰ ਚਿੰਤਾ।
ਅਤੇ ਉੱਥੇ ਇਹ ਵੀ ਹੁੰਦੀ ਹੈ ਕਿ ਹਾਂ, ਸਰਕਾਰਾਂ ਬਾਰੇ ਵੈਲੂਏਸ਼ਨ ਕਰਦੇ ਆ, ਪਹਿਲੀਆਂ ਬਾਰੇ ਵੀ ਕਰਦੇ ਆ ਅਤੇ ਹੁਣ ਵਾਲੀ ਵਾਲੇ ਵੀ ਕਰਦੇ ਆ। ਅਤੇ ਮੁੱਖ ਤੌਰ 'ਤੇ ਤਾਂ ਉਹੀ ਦੋਸ਼ੀ ਆ ਜਿਹਨੇ ਰਾਜ ਕੀਤਾ ਪੰਜਾਬ 'ਤੇ ਜਾਂ ਕਰ ਰਿਹਾ, ਉਹ ਉਹਨਾਂ ਦੀ ਜਵਾਬਦੇਹੀ ਹੀ ਬਣਦੀ ਹੈ, ਚਾਹੇ ਉਹ ਪਹਿਲਾਂ ਅਕਾਲੀ ਦਲ ਸੀਗਾ, ਫਿਰ ਚਾਹੇ ਕਾਂਗਰਸ ਸੀ, ਅਕਾਲੀ ਦਲ BJP ਨਾਲ ਸੀਗਾ, ਫਿਰ ਕਾਂਗਰਸ ਸੀਗੀ, ਅਤੇ ਫਿਰ ਚਾਹੇ ਹੁਣ ਆਮ ਆਦਮੀ ਪਾਰਟੀ ਹੈ। ਅਤੇ ਉਹ ਹਰੇਕ ਨੂੰ ਉਸੇ ਨਜ਼ਰੀਏ ਤੋਂ ਹੀ ਦੇਖਣਾ ਚਾਹੀਦਾ, ਉਹੀ ਜ਼ਿੰਮੇਵਾਰ ਹੈ, ਲੋਕ ਤਾਂ ਜ਼ਿੰਮੇਵਾਰ ਹੈ ਨਹੀਂ ਗੇ। ਨੀਤੀਆਂ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ ਅਤੇ ਜੇ ਲੋਕ ਲੜਦੇ ਹੈ ਫਿਰ ਸਰਕਾਰਾਂ ਡੰਡੇ ਮਾਰਦੀਆਂ ਉਹਨਾਂ ਦੇ, ਚਾਹੇ ਰੁਜ਼ਗਾਰ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੀ ਗੱਲ ਹੋਵੇ, ਫਿਰ ਚਾਹੇ ਪੜ੍ਹਾਈ ਦੀ ਗੱਲ ਹੋਵੇ, ਵਿਦਿਆਰਥੀਆਂ ਦੀ ਗੱਲ ਹੋਵੇ, ਫਿਰ ਉਹਨਾਂ ਦੇ ਮੁਕੱਦਮੇ ਦਰਜ ਕਰੋ, ਫਿਰ ਉਹਨਾਂ ਨੂੰ ਕੁੱਟੋ। ਅਤੇ ਫਿਰ ਉਹਦੇ ਲਈ ਜੇ ਉਹਨਾਂ ਨੂੰ ਤੁਸੀਂ ਪ੍ਰੋਟੈਸਟ ਨਹੀਂ ਕਰਨ ਦੇਣਾ ਅਤੇ ਉਹਨਾਂ ਨੂੰ ਤੁਸੀਂ ਸੰਘਰਸ਼ ਵੀ ਨਹੀਂ ਕਰਨ ਦੇਣਾ ਅਤੇ ਕੁੱਟਣਾ, ਅਤੇ ਫਿਰ ਤੁਸੀਂ ਉਹਦੇ ਲਈ ਕੋਈ ਨੀਤੀ ਵੀ ਨਹੀਂ ਲਿਆਉਣੀ, ਉਹਦਾ ਕੋਈ ਸੁਧਾਰ ਨਹੀਂ ਕਰਨਾ, ਅਤੇ ਉਹ ਫਿਰ ਉਹਨਾਂ ਦੀ ਜ਼ਿੰਮੇਵਾਰੀ ਤਾਂ ਫਿਰ ਪੋਲੀਟੀਕਲ ਪਾਰਟੀ ਦੀ ਅਤੇ ਸਰਕਾਰ ਦੀ ਤਾਂ ਬਣਦੀ ਹੈ। ਇਹ ਗੱਲਾਂ ਉੱਥੇ ਆਮ ਤੌਰ 'ਤੇ ਹੁੰਦੀਆਂ ਅਤੇ ਅੱਜ ਦੇ ਸੰਦਰਭ 'ਚ ਵੀ ਹੁੰਦੇ ਆ। ਜੋ ਆਸਾਂ ਉਮੀਦਾਂ, ਜਿਹੜਾ ਬਦਲਾਅ ਸੀਗਾ, ਉਹ ਜਿਹੜੀਆਂ ਹੈਗੀਆਂ ਕਿ ਹੁਣ ਤਾਂ 2 ਸਾਲ ਤਕਰੀਬਨ ਹੋ ਚੱਲੇ, ਅਤੇ ਉਹਦੇ 'ਚ ਬਹੁਤ ਕੁਛ ਜਿਹੜਾ ਵਿਚਾਰ ਵਟਾਂਦਰਾ ਹੁੰਦਾ ਉਹਦੇ 'ਚੋਂ ਨਿਕਲ ਕੇ ਆਉਂਦਾ ਵੀ ਕੀ ਹੋਣ ਜਾ ਰਿਹਾ ਅਤੇ ਕੀ ਹੋਇਆ, ਕਿਉਂਕਿ 2 ਸਾਲ ਨਿਕਲ ਗਏ ਅਤੇ 2 ਸਾਲ ਹੋਰ, ਫਿਰ ਪਿਛਲਾ ਸਾਲ ਤਾਂ ਇਲੈਕਸ਼ਨਾਂ ਦਾ ਹੀ ਹੁੰਦਾ ਅਤੇ ਉਹਦਾ ਇਲੈਕਸ਼ਨਾਂ ਦੇ ਮੋਡ 'ਚ ਚਲਿਆ ਜਾਂਦਾ। ਸੋ ਇਸ ਲਈ ਪੰਜਾਬ ਦੀ ਤਰੱਕੀ ਕਿਸ ਤਰ੍ਹਾਂ ਹੋਊਗੀ, ਕਿਵੇਂ ਹੋਊਗੀ, ਜਿਹੜੇ ਕੁਛ ਕਿਹਾ ਗਿਆ ਐਜੂਕੇਸ਼ਨ ਦੇ ਬਾਰੇ 'ਚ ਹੋਵੇ, ਹਸਪਤਾਲਾਂ ਦੇ ਬਾਰੇ 'ਚ ਹੋਵੇ, ਫਿਰ ਰੁਜ਼ਗਾਰ ਦੇ ਬਾਰੇ 'ਚ ਹੋਵੇ, ਫਿਰ ਜਿਹੜੀ ਤਰੱਕੀ ਦੇ ਲਈ ਇਹ ਹੈ ਵੀ ਬਾਹਰੋਂ ਬੰਦੇ ਇੱਥੇ ਆਉਣਗੇ ਜਾਂ ਬੰਦੇ ਇੱਥੋਂ ਨਹੀਂ ਜਾਣਗੇ, ਉਹਨਾਂ ਦੀ ਗੱਲ ਹੋਵੇ, ਇਹ ਸਾਰੀਆਂ ਗੱਲਾਂ ਲੋਕ ਉੱਥੇ ਦੇ ਵੀ ਡਿਸਕਸ ਕਰਦੇ ਆ ਅਤੇ ਉਹ ਆਉਂਦੇ ਰਹਿੰਦੇ ਆ ਪੰਜਾਬ, ਦੇਖਦੇ ਰਹਿੰਦੇ ਆ ਅਤੇ ਕਾਫੀ ਕੁਝ ਚਰਚਾ 'ਚ ਰਹਿੰਦਾ। ਉਹ ਕੋਈ ਬਹੁਤ ਵਧੀਆ ਉਹਨਾਂ ਦਾ ਨਜ਼ਰੀਆ ਨਹੀਂ ਹੈ। ਹੁਣ ਮੌਜੂਦਾ ਸਰਕਾਰ ਦੇ ਬਾਰੇ 'ਚ ਵੀ ਕਾਫੀ ਕ੍ਰਿਟੀਕਲ ਇਵੈਲੂਏਸ਼ਨ ਜਿਹੜੀ ਹੈ, ਉਹਦਾ ਮੁਲਾਂਕਣ ਜਿਹੜਾ ਕਾਫੀ ਕੀਤਾ ਜਾ ਰਿਹਾ। ਬਾਕੀ ਰਹਿ ਗਈ ਗੱਲ ਜਿਹੜੀ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਕਹਿੰਦੇ ਹੋ ਕਿ ਦੇਖੋ 2015 ਦਾ ਕੇਸ ਹੈ, ਅਕਾਲੀ ਸਰਕਾਰ, ਅਕਾਲੀ ਭਾਜਪਾ ਸਰਕਾਰ ਵੇਲੇ ਇਹ ਕੇਸ ਬਣਿਆ 2015 ਦਾ, ਕਿ ਬਈ ਕੋਈ ਸਮਗਲਰ ਫੜਿਆ ਗਿਆ ਅਤੇ ਉਹਦੀ ਜਿਹੜੀ ਵਾਈਫ ਸੀਗੀ, ਉਹਨੇ ਕਸ਼ਮੀਰ ਸਿੰਘ ਕੋਈ ਬੰਦਾ ਵੀ ਉਹਨੇ ਉਹਦੀ ਵਾਈਫ ਨੇ ਕੋਈ ਬਿਆਨ ਦੇ ਉੱਤੇ ਖਹਿਰੇ ਦੇ ਖਿਲਾਫ ਕੇਸ ਦਰਜ ਹੋਇਆ 2015 ਤੋਂ। ਫਿਰ 2017 'ਚ ਉਹਦੀ ਅਰੈਸਟ ਹੁੰਦੀ ਹੈ, ਫਿਰ ਉਹ ਸੁਪਰੀਮ ਕੋਰਟ ਚਲਾ ਜਾਂਦਾ, ਉੱਥੋਂ ਉਹਨੂੰ ਇਹਨਾਂ ਜੀ ਸਟੇ ਹੋ ਜਾਂਦਾ ਟਰਾਇਲ। ਉਹ ਤੋਂ ਬਾਅਦ ED ਵੀ ਆਉਂਦੀ ਹੈ, ED ਦੇ ਵਿੱਚ ਵੀ ਆਉਂਦਾ ਅਤੇ ਜਿਹੜੇ ਉਹਨੂੰ ਸੰਮਣ ਭੇਜੇ ਗਏ ਸੀ ਉਹ ਵੀ ਕੁਐਸ਼ ਹੁੰਦੇ ਆ ਸੁਪਰੀਮ ਕੋਰਟ ਤੋਂ। ਅਤੇ ਹੁਣ ਫੇਰ ਇਹ ਕੰਮ ਸ਼ੁਰੂ ਹੋ ਗਿਆ ਕਿ ਫੇਰ ਉਹਨੂੰ ਫੜ ਕੇ ਅੰਦਰ 4 ਮਹੀਨੇ ਬਾਅਦ ਉਹਦੀ ਬੇਲ ਹੋਈ।
ਇਹ ਇੱਕ ਵੱਖਰੀ ਗੱਲ ਆ ਕਿ ਖਹਿਰਾ ਆਮ ਆਦਮੀ ਪਾਰਟੀ 'ਚ ਵੀ ਰਿਹਾ, ਹਾਂਜੀ, ਉੱਥੋਂ ਆਇਆ ਤੇ LOP ਸੀਗਾ, ਲੀਡਰ ਆਫ ਆਪੋਜੀਸ਼ਨ ਜਿਹੜਾ ਸੀਗਾ, ਉਹ ਉਸ ਵੇਲੇ ਬੋਲਦਾ ਸੀ ਤੇ ਇਸ ਕਰਕੇ ਸੀਗਾ ਕਿ ਵੀ ਇਹ ਬੋਲਦੇ ਕੋਈ ਮਾਸ ਬੇਸ ਬਣ ਰਿਹਾ ਤੇ ਹੋਰ ਹੈ, ਇਸ ਲਈ ਇਹਨੂੰ ਪਰੇ ਕਰੋ। ਹਾਂਜੀ, ਪਹਿਲਾਂ ਫੂਲਕਾ ਸਾਹਿਬ ਗਏ, ਫਿਰ ਖਹਿਰਾ ਗਿਆ, ਫਿਰ ਹਰਪਾਲ ਸਿੰਘ ਚੀਮਾ ਆਪੋਜੀਸ਼ਨ ਲੀਡਰ ਬਣਿਆ। ਹਾਂਜੀ, ਇੱਕ ਮਤਲਬ ਹੈ। ਤੇ ਉਦੋਂ ਵੀ ਲੋਕ ਤਾਂ ਕਹਿੰਦੇ ਸੀ ਵੀ ਖਹਿਰਾ ਬੋਲਦਾ ਬਈ, ਹੈ ਨਾ ਜੀ। ਮੈਂ ਨਹੀਂ ਕਹਿੰਦਾ ਕਮੀਆਂ ਪੇਸ਼ੀਆਂ ਹਰੇਕ ਬੰਦੇ 'ਚ ਹੋਣਗੀਆਂ, ਪਰ ਜਿਸ ਤਰ੍ਹਾਂ ਦਾ ਟਰੈਕ ਰਿਕਾਰਡ ਹੈ, ਜਿਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ ਤੇ ਜਿਸ ਤਰ੍ਹਾਂ ਦਾ ਸਾਹਮਣੇ ਹੈ, ਇਹ ਸਾਰੇ ਲੋਕਾਂ ਨੂੰ ਹੀ ਪਤਾ ਵੀ ਹਾਂ ਉਹ ਬੰਦਾ ਜਿਹੜਾ 15 ਤੋਂ ਲੈ ਕੇ ਹੁਣ 24 ਆ ਗਿਆ, ਤੇ ਤੁਸੀਂ ਮਤਲਬ 7 ਸਾਲ 8 ਸਾਲ 'ਚ ਜਾਂ ਤਾਂ ਬਹੁਤ ਕੰਕਰੀਟ ਕੁਛ ਲਿਆਉਂਦੇ ਕਿ ਬੰਦੇ ਦੇ ਖਿਲਾਫ 8 ਸਾਲ ਕੋਈ ਥੋੜ੍ਹੇ ਹੁੰਦੇ ਆ, ਤੇ ਤੁਸੀਂ ਮਤਲਬ ਉਸ ਤਰ੍ਹਾਂ ਦੀ ਗੱਲ ਹੈ। ਤੇ ਹੁਣ ਵੀ ਇਹ ਗੱਲ ਚੱਲਦੀ ਹੈ। ਨੰਬਰ 1 ਤਾਂ ਇਹ ਹੈ। ਹਾਂ, ਖਹਿਰੇ ਦਾ ਮਤਲਬ ਟਰੈਕ ਰਿਕਾਰਡ ਵੀ ਹੈ ਵੀ ਪਹਿਲਾਂ ਕਾਂਗਰਸ ਸੀਗਾ, ਫਾਦਰ ਵੀ ਕਾਂਗਰਸੀ ਸੀ, ਉਹਦੇ 'ਚੋਂ ਨਿਕਲ ਕੇ ਤੁਸੀਂ ਹੈ ਨਾ ਕਈ ਪਾਸੇ ਨੂੰ ਘੁੰਮ ਘੁਮਾ ਕੇ ਫਿਰ ਮੁੜ ਕੇ ਕਾਂਗਰਸ 'ਚ ਚਲੇ ਗਏ। ਉਹ ਉਹਦੀਆਂ ਆਪਣੇ ਪੋਲੀਟੀਕਲ ਐਕਸ਼ਨਾਂ ਤੇ ਉਹਦੀਆਂ ਆਪਣੀਆਂ ਗਲਤੀਆਂ ਹੋਣਗੀਆਂ। ਪਰ ਹੁਣ ਇੱਕ ਗੱਲ ਤਾਂ ਹੈ ਨਾ ਕਿ ਪਹਿਲਾਂ ਵੀ ਉਹ ਲਗਾਤਾਰ ਇਸ ਗੱਲ ਦੇ ਲਈ ਤਾਂ ਜਾਣਿਆ ਜਾਂਦਾ ਕਿ ਉਹ ਮੁੱਦੇ ਉਠਾਉਂਦਾ ਤੇ ਬੋਲਦਾ, ਚਾਹੇ ਕਾਂਗਰਸ ਦੇ ਵਿੱਚ ਪਹਿਲਾਂ ਸੀਗਾ, ਫਿਰ ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ, ਫਿਰ ਹੁਣ ਵੀ ਚਾਹੇ ਹੋਵੇ। ਤੁਹਾਨੂੰ ਯਾਦ ਹੀ ਹੋਊਗਾ ਜਦੋਂ ਜੋਪਾ ਦੇ ਕੇਸ ਬਣਿਆ ਉਦੋਂ ਉਹਨੇ ਉਹਦੇ ਕੇਸ ਵੀ ਉਠਾਏ ਸੀਗੇ, ਪਿੰਡਾਂ 'ਚ ਜਾ ਕੇ ਕਈ ਮੁੱਦੇ ਉਠਾਏ ਗਏ। ਹੁਣ ਗੱਲ ਇਹ ਹੈ ਕਿ ਤੁਸੀਂ ਉਹਨੂੰ ਫੜਿਆ ਤੇ ਉਹਦੀ ਬੇਲ ਹੋ ਗਈ, ਹਾਂਜੀ, ਤੇ ਬੇਲ ਹੋ ਕੇ ਐਡਾ ਵੱਡਾ ਕੀ ਮਸਲਾ ਕਿ ਜੇ ਖਹਿਰਾ ਬੇਲ ਦੇ ਉੱਤੇ ਬਾਹਰ ਰਹਿ ਜੂਗਾ ਤੇ ਉਹ ਕੋਈ ਸਟੇਟ ਲਈ ਬਹੁਤ ਵੱਡਾ ਖਤਰਾ ਖੜਾ ਹੋ ਗਿਆ ਜਾਂ ਲੋਕਾਂ ਲਈ ਬਹੁਤ ਵੱਡਾ ਖਤਰਾ ਖੜਾ ਹੋ ਗਿਆ, ਕਿਹਦੇ ਲਈ ਖਤਰਾ ਖੜਾ ਹੋ ਗਿਆ ਉਹ? ਤੇ ਤੁਸੀਂ ਉਹਨੂੰ ਇਹ ਕਹਿੰਦੇ ਵੀ ਇਹਦੀ ਬੇਲ ਕੈਂਸਲ ਕਰ ਦਿਓ ਜੀ, ਇਹਨੂੰ ਤਾਂ ਅੰਦਰ ਜਾਣ ਦਿਓ, ਹੈ ਨਾ। ਤੇ ਬੇਲ ਅਗਲੇ ਦਾ ਰਾਈਟ ਆ, ਹਾਂ ਤੁਹਾਡੇ ਕੋਲ ਵੀ ਰਾਈਟ ਹੈ ਕਾਨੂੰਨੀ ਤੌਰ ਤੇ, ਠੀਕ ਹੈ, ਤੁਸੀਂ ਸੁਪਰੀਮ ਕੋਰਟ ਜਾ ਸਕਦੇ ਹੋ, ਪਰ ਸੁਪਰੀਮ ਕੋਰਟ 'ਚ ਲੜਨ ਲਈ ਤਾਂ ਹੋਰ ਬਹੁਤ ਸਾਰੇ ਮੁੱਦੇ ਆ, ਹਾਈ ਕੋਰਟ 'ਚ ਵੀ ਲੜਨ ਲਈ ਬਹੁਤ ਸਾਰੇ ਮੁੱਦੇ ਆ। ਆਹ ਜਿਹੜੇ ਭਗੌੜੇ ਆ, ਇੱਕ ਬੰਦਾ ਜਿਹੜਾ ਕੌਡਾ ਖੌਡਾ, ਹਾਂਜੀ, ਅਮਨਦੀਪ ਸਿੰਘ ਕੌਡਾ, ਜਿਹਦੇ ਕਰਕੇ 6 ਜ਼ਿਲ੍ਹਿਆਂ ਦੇ SHO ਦੀ ਤਨਖਾਹ ਰੋਕਤੀ ਸੁਪਰੀਮ ਕੋਰਟ ਨੇ, ਬਈ ਪਹਿਲਾਂ ਭਾਈ ਫੜੋ, 19 ਕੇਸਾਂ 'ਚ ਭਗੌੜਾ ਉਹ।
ਹਾਂਜੀ ਯਾਰ, ਕਿੰਨੇ ਸਾਲਾਂ ਤੋਂ ਭਗੌੜਾ, 2009-10 ਤੋਂ ਲੈ ਕੇ ਕਿੰਨੇ ਸਾਲਾਂ ਦਾ ਭਗੌੜਾ, ਉਹਦੇ ਲਈ ਤਾਂ ਸੁਪਰੀਮ ਕੋਰਟ ਨਹੀਂ ਜਾਂਦੇ ਤੁਸੀਂ, ਉਹਦੇ ਲਈ ਸਰਕਾਰ ਬਿਆਨਬਾਜ਼ੀਆਂ ਵੀ ਨਹੀਂ ਦਿੰਦੀ, ਉਹਦੇ ਲਈ DGP ਕਹਿੰਦਾ ਭਾਈ ਸਾਹਿਬ ਇਹ ਕੀ ਡਰਾਮਾ ਰਚਿਆ ਤੁਸੀਂ, ਹੈ ਨਾ, ਕੋਈ ਕੰਕਰੀਟ ਸਟੈਪ ਨਹੀਂ ਗਾ, ਤੇ 19 ਕੇਸਾਂ 'ਚੋਂ ਭਗੌੜਾ ਹੋਇਆ ਬੰਦਾ। ਔਰ ਫਿਰ ਦੂਜੀ ਗੱਲ ਇਹ ਹੈ ਕਿ ਜਿਹੜੇ ਡਰੱਗ ਦੇ ਕੇਸ 'ਚ ਤੁਸੀਂ ਖਹਿਰਾ, ਸੁਖਪਾਲ ਸਿੰਘ ਖਹਿਰਾ ਨੂੰ ਚਲੋ ਬੇਲ ਉਹਨੇ ਲਈ, ਲੀਗਲ ਬੈਟਲ ਲੜੀ ਤੇ ਉਹ ਤੋਂ ਬਾਅਦ ਤੁਸੀਂ ਸੁਪਰੀਮ ਕੋਰਟ ਚਲੇ ਗਏ। ਜਿਹੜੇ ਕੇਸ 'ਚੋਂ ਕਹਿੰਦੇ ਹੋ ਤਾਂ ਤੁਸੀਂ ਇਹ ਤਾਂ ਦੱਸੋ ਵੀ ਤੁਸੀਂ ਜਿਹੜੇ ਨਸ਼ੇ ਆ ਉਹਨਾਂ ਤੇ ਕਾਬੂ ਪਾ ਲਿਆ, ਜਿਹਦੀ ਗੱਲ ਕਿਸੇ ਵੇਲੇ ਅਮਰਿੰਦਰ ਸਿੰਘ ਨੇ ਵੀ ਕਹੀ ਵੀ ਮੈਂ ਤਾਂ ਜੀ ਇਹਦਾ ਲੱਕ ਤੋੜ ਦੂੰਗਾ, ਮੈਂ ਇਹਨੂੰ ਬੰਦ ਕਰ ਦੂੰਗਾ 4 ਹਫ਼ਤਿਆਂ ਦੇ ਵਿੱਚ, ਤੇ ਤੁਸੀਂ ਵੀ ਇਹ ਕਹਿ ਕੇ ਆਏ, 2 ਸਾਲ ਨਿਕਲ ਗਏ। ਤੇ ਹਰ ਰੋਜ਼ ਖਬਰਾਂ ਆਉਂਦੀਆਂ, ਹਰ ਰੋਜ਼ ਜਾਂ ਤਾਂ ਕੋਈ ਬੰਦਾ ਮਰਦਾ ਜਾਂ ਝਗੜਾ ਹੁੰਦਾ ਜਾਂ ਲੋਕਾਂ ਨਾਲ। ਹੁਣ ਮਤਲਬ ਅੱਕ ਕੇ ਇਹ ਹੋ ਗਿਆ ਵੀ ਲੋਕਾਂ ਨੇ ਆਪਣੇ ਪੱਧਰ ਤੇ ਪਿੰਡਾਂ ਦੀਆਂ ਕਮੇਟੀਆਂ ਬਣਾ ਲਈਆਂ। ਹਾਂਜੀ, ਪਿੰਡਾਂ 'ਚ ਉਹ ਜਿਹੜਾ ਨੈਕਸਸ ਹੈ ਉਹ ਵੀ ਨੰਗਾ ਹੋ ਗਿਆ, ਉਹ ਪੋਲੀਟੀਕਲ ਤੇ ਪੁਲਿਸ ਵਾਲਾ ਵੀ ਨੈਕਸਸ ਨੰਗਾ ਹੋ ਰਿਹਾ। ਤੇ ਉਹ ਜਿਹੜਾ ਹੁਣ ਇੱਕ ਮਾਨਸਾ ਦਾ ਬੰਦਾ ਉਹ ਲਗਾਤਾਰ ਲੜ ਰਿਹਾ, ਤੁਸੀਂ ਫੜ ਕੇ ਉਹਦੇ ਤੇ ਕੇਸ ਬਣਾ ਕੇ ਅੰਦਰ ਕਰਤਾ ਉਹ ਝੋਟਾ। ਹਾਂਜੀ, ਫਿਰ ਲੋਕਾਂ ਨੇ ਉਹ ਲਾਇਆ, ਫਿਰ ਤੁਸੀਂ ਉਹਦੇ ਤੇ ਕੇਸ ਵੀ ਵਾਪਸ ਲੈ ਲਿਆ। ਕੀ ਤੁਸੀਂ ਉਹਨਾਂ ਤੇ ਲੜਦੇ ਹੋ, ਉਹਨੂੰ ਸੁਪਰੀਮ ਕੋਰਟ ਤੱਕ ਜਾਂਦੇ ਹੋ? ਤੇ ਇੱਕ ਨਸ਼ੇ ਦੇ ਕੇਸ ਤੇ ਜੇ ਤੁਸੀਂ ਐਡੇ ਹੀ ਸੀਰੀਅਸ ਹੋ ਵੀ ਹਾਂ ਜੀ ਸੁਖਪਾਲ ਸਿੰਘ ਖਹਿਰੇ ਦੇ ਮਗਰ ਇੰਨੀ ਬੁਰੀ ਤਰ੍ਹਾਂ ਪਏ ਹੋ, ਤਾਂ ਬਾਕੀ ਦਾ ਕੀ ਹੋ ਰਿਹਾ ਪੰਜਾਬ 'ਚ ਨਾ? ਇਹ ਇੱਕ ਗੱਲ ਹੈ। ਦੂਜੀ ਗੱਲ ਇਹ ਹੈ ਕਿ ਬੜਾ ਇੱਕ ਸਿੱਧਾ ਜਾਣਾ ਟੈਕਟ ਹੈ ਕਿ ਠੀਕ ਹੈ ਜੀ, ਇੱਕ ਦੋ ਬੰਦਿਆਂ ਨੂੰ ਟਾਰਗੇਟ ਕਰੋ ਤੇ ਉਹਨਾਂ ਨੂੰ ਫਿਰ ਲੋਕਾਂ ਦੇ ਵਿੱਚ ਮੁੱਦਾ ਬਣਾਈ ਰੱਖੋ, ਹੈ ਨਾ। ਖਹਿਰਾ ਜਿਹੜਾ ਬੋਲਦਾ ਤੇ ਇਸ ਲਈ ਲੋਕ ਉਹਨੂੰ ਜਾਣਦੇ ਆ, ਤੇ ਤੁਸੀਂ ਉਹਦੇ ਤੇ ਕੇਸ ਬਣਾਓਗੇ, ਲੋਕ ਕਹਿਣਗੇ ਦੇਖੋ ਜੀ ਖਹਿਰੇ ਨੂੰ, ਉਹਨੂੰ ਬੈਨੀਫਿਟ ਹੋਊਗਾ ਇਹਦਾ, ਹੈ ਨਾ, ਕੀ ਨਹੀਂ ਹੋਊਗਾ ਉਹ ਤਾਂ ਚਲੋ ਅਗਲਾ ਸਮਾਂ ਦੱਸ ਦੂਗਾ। ਲੇਕਿਨ ਇੱਕ ਲੋਕਾਂ 'ਚ ਇਹ ਮੁੱਦਾ ਬਣਾਤਾ ਜੀ ਵੀ ਹਾਂ ਖਹਿਰੇ ਦੇ ਖਿਲਾਫ ਹੁਣ ਸਰਕਾਰ ਸੁਪਰੀਮ ਕੋਰਟ ਚਲੀ ਗਈ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਜਿਹੜੇ ਲੋਕਾਂ ਦੇ ਮੁੱਦੇ ਆ, ਰੌਲਾ ਹੈਗਾ ਕੇਂਦਰ ਕੀ ਬਣ ਰਿਹਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ, ਕੇਂਦਰ 'ਚ ਕੀ ਲੋਕ ਨੇ ਜਾਂ ਪਾਰਟੀਆਂ ਹੀ ਨੇ? ਪਾਰਟੀਆਂ ਜਿਹੜੀਆਂ ਨੇ ਉਹਦਾ ਵਰਡਿਕਟ ਹੈ ਨਾ, ਉਹ ਸਾਰੇ ਲੋਕਾਂ ਨੂੰ ਤਾਂ ਰਿਪਰੈਜ਼ੈਂਟ ਵੀ ਨਹੀਂ ਕਰਦੀ। ਜੇ 70% ਵੋਟ ਪੈਂਦੀ ਹੈ, 30% ਤਾਂ ਵੋਟਰ ਵੀ ਨਹੀਂ ਹੈ ਉਹਦੇ 'ਚ, ਆਉਂਦੇ ਨਹੀਂ ਗੇ ਵੋਟ ਉਹ। ਦੂਜਾ ਇਹ ਹੈ ਵੀ ਸਾਰੀਆਂ ਪਾਰਟੀਆਂ 'ਚ ਵੰਡੇ ਵੇ ਹੈ, ਤੇ ਜੇ ਤਾਂ ਤੁਸੀਂ Akali versus Congress versus Aam Aadmi Party, ਫਿਰ ਵਿੱਚ ਭਾਰਤੀ ਜਨਤਾ ਪਾਰਟੀ ਉਹ ਕਰਨਾ, ਆਪਸ ਵਿੱਚ ਉਹੀ ਨੈਰੇਟਿਵ ਵਰਤਾਂਤ ਸਿਰਜਣਾ, ਫਿਰ ਲੋਕਾਂ ਦੇ ਮੁੱਦੇ ਨਹੀਂ ਡਿਸਕਸ ਹੁੰਦੇ।
ਫਿਰ ਤੁਸੀਂ ਉਹਨੂੰ ਕਹੋ ਵੀ ਉੱਥੇ ਡਿਬੇਟ ਕਰਨੀ ਆ ਜੀ, ਉੱਥੇ ਆ ਜਿਓ, ਹੈ ਨਾ। ਜਿਹੜੇ ਲੋਕਾਂ ਦੇ ਮੁੱਦੇ ਕਰਨਾ ਤੇ ਲੋਕ ਜਾਂਦੇ, ਫਿਰ ਉਹਨਾਂ ਨੂੰ ਵੜਨ ਨਾ ਦਿਓ। ਤੇ ਲੋਕਾਂ ਦੇ ਮੁੱਦੇ ਕਿੱਥੇ ਡਿਬੇਟ ਹੋਣਾ? ਤਾਂ ਰੋਡ ਤੇ ਬੈਠੇ ਹੈ, ਕਿਸਾਨ ਹੈ, ਬੇਰੁਜ਼ਗਾਰ ਹੈ, ਵਿਦਿਆਰਥੀ ਹੈ, ਹੋਰ ਲੋਕ ਨੇ, ਉਹ ਤਾਂ ਉੱਥੇ ਬੈਠੇ ਹੈ, ਉਹਨਾਂ ਦੇ ਮੁੱਦੇ ਤਾਂ ਉੱਥੇ ਡਿਸਕਸ ਕਰਦੇ। ਉਹ ਤਾਂ ਕਿੰਨੇ ਮਿਨਿਸਟਰਾਂ ਦੇ, ਚੀਫ ਮਿਨਿਸਟਰ ਦੇ ਘਰ ਅੱਗੇ ਬੈਠੇ ਆ, ਉੱਥੇ ਜਾ ਕੇ ਡਿਬੇਟ ਕਰੋ ਨਾ, ਹੈ ਨਾ। ਉਹ ਲੋਕ ਹੈ, ਪਾਰਟੀਆਂ ਦੇ ਵਿੱਚ ਨਹੀਂ ਡਿਬੇਟ ਹੋਣੀ ਚਾਹੀਦੀ, ਲੋਕਾਂ ਦੇ ਮੁੱਦੇ ਤੇ ਲੋਕਾਂ 'ਚ ਡਿਬੇਟ ਹੋਣੀ ਚਾਹੀਦੀ ਹੈ। ਸੋ ਇਸ ਲਈ ਇਹ ਵੀ ਇੱਕ ਹੈਗਾ ਨਾ ਕਿ ਠੀਕ ਹੈ, ਤੁਸੀਂ ਇੱਕ ਬੰਦੇ ਨੂੰ ਜਾਂ ਕਿਸੇ ਹੋਰ ਨੂੰ ਮੁੱਦਿਆਂ ਤੋਂ ਜਿਹੜੀ ਭਟਕਾਉਣ ਦੀ ਉਹ ਨੈਸ਼ਨਲ ਲੈਵਲ ਤੇ ਵੀ ਚੱਲਦੀ ਹੈ, ਹੈਂ ਜੀ, ਪੋਲੀਟਿਕਸ ਵੀ ਲੋਕਾਂ ਦੇ ਮੁੱਦੇ ਛੱਡ ਕੇ ਤੁਸੀਂ ਕਦੇ ਮੰਦਰ ਦਾ, ਕਿਸੇ ਹੋਰ ਮਸਜਿਦ ਦਾ, ਕਿਸੇ ਹੋਰ ਇਸ਼ੂ ਨੂੰ ਉਭਾਰ ਦਿਓ ਤੇ ਬਾਕੀ ਮੁੱਦੇ ਜਿਹੜੇ ਆ ਪਰੇ ਕਰ ਦਿਓ, ਹੈ ਨਾ। ਅੱਛਾ, ਉਹ ਵੀ ਇਹੀ ਕਰ ਰਹੇ ਆ, ਹੈ ਨਾ। ਸੈਂਟਰ 'ਚ ਸੈਂਟਰ ਦੀ ਗੌਰਮੈਂਟ ਨੇ ਵੀ ਪਹਿਲਾਂ ਚਲੋ ਕਾਂਗਰਸ ਵਾਲਿਆਂ ਨਾਲ ਵੀ ਕੀਤਾ, ਆਮ ਆਦਮੀ ਪਾਰਟੀ ਵਾਲਿਆਂ ਨਾਲ ਵੀ ਲੱਗੇ ਵੇ ਹੁਣ ਕਰਨ। ਇਸੇ ਕਰਕੇ ਆਮ ਆਦਮੀ ਪਾਰਟੀ ਇੰਡੀਆ ਦੇ ਗੱਠਜੋੜ 'ਚ ਗਈ ਹੈ ਨਾ। ਪਹਿਲਾਂ ਤਾਂ ਜਾਂਦੇ ਨਹੀਂ ਸੀ, ਪਹਿਲਾਂ ਤਾਂ ਕਿਸੇ ਨਾਲ ਗੱਠਜੋੜ ਕਰਦੇ ਨਹੀਂ ਸੀ, ਹੁਣ ਲੱਗਿਆ ਵੀ ਨਹੀਂ ਇਕੱਲੇ ਤਾਂ ਮਾਰ ਖਾਣੀ, ਮਾਰ ਪਊਗੀ, ਫਿਰ ਤੁਸੀਂ ਇੰਡੀਆ ਦੇ ਗੱਠਜੋੜ 'ਚ ਗਏ ਤੇ ਚੰਗਾ। ਮੈਂ ਤਾਂ ਕਹਿਣਾ ਕਿ ਬਈ ਜਿਹੜੀ ਜਮਹੂਰੀਅਤ ਹੈ, ਡੈਮੋਕ੍ਰੇਸੀ ਦੇ ਹੱਕ 'ਚ, ਲੋਕਾਂ ਦੇ ਪੱਖ 'ਚ, ਭਾਰਤ ਨੂੰ ਬਚਾਉਣ ਲਈ ਜਾਣਾ ਚਾਹੀਦਾ ਹੈ। ਡੈਮੋਕ੍ਰੈਟਿਕ ਸ਼ਕਤੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਉਹ ਚੰਗੀ ਗੱਲ ਹੈ। ਪਰ ਤੁਸੀਂ ਦੂਜੇ ਪਾਸੇ ਆਪਣਾ ਦੇਖਣਾ ਚਾਹੀਦਾ ਨਾ ਕਿ ਹਾਂ, ਲੋਕਾਂ ਦੇ ਮੁੱਦਿਆਂ ਦੇ ਉੱਤੇ ਪੋਲੀਟਿਕਸ ਜਿਹੜੀ ਹੈ ਨਾ, ਉਸ ਤਰ੍ਹਾਂ ਦੀ ਕਰਨੀ ਚਾਹੀਦੀ ਹੈ। ਤੇ ਜਿੰਨੀਆਂ ਤੁਸੀਂ ਮਤਲਬ ਵਰਤਾਂਤ ਸਿਰਜੇ ਇਲੈਕਸ਼ਨ ਤੋਂ ਪਹਿਲਾਂ, ਚਾਹੇ ਉਹ VIP security ਦੇ ਹੋਣ, ਫਿਰ ਚਾਹੇ ਆਮ ਬੰਦੇ ਦੀ ਗੱਲ ਹੋਵੇ, ਫਿਰ ਮਿਲਣ ਦੀ ਗੱਲ ਹੋਵੇ, ਫਿਰ ਲੋਕਾਂ ਨੂੰ ਉੱਤਰ ਦੇਣ ਦੀ ਗੱਲ ਹੋਵੇ, ਫਿਰ ਐਡਵਰਟਾਈਜ਼ਮੈਂਟ ਦੀ ਗੱਲ ਹੋਵੇ, ਫੋਟੋਆਂ ਛਾਪਣ ਦੀ ਗੱਲ ਹੋਵੇ, ਉਹਦੇ ਤਾਂ ਫਿਰ 180 ਡਿਗਰੀ ਦਾ ਕੱਟ ਹੈ ਨਾ, 90 ਡਿਗਰੀ ਵਾਲਾ ਵੀ ਨਹੀਂ ਹੈ ਉਹਦਾ, 130 ਹੈ ਨਾ, 360 ਡਿਗਰੀਆਂ ਹੁੰਦੀਆਂ, ਉਹ 'ਚ 180 ਡਿਗਰੀ ਪੂਰੀ ਦੀ ਪੂਰੀ ਘੁਮਾ ਤਾ ਨਾ, 90 ਡਿਗਰੀ ਵੀ ਨਹੀਂ, ਵੀ ਉਹ ਸਾਰਾ ਕੁਝ ਹੁਣ ਹੋਰ ਹੈ। ਸੋ ਇਸ ਲਈ ਚਾਹੀਦਾ ਆ ਵੀ ਹਾਲੇ 2 ਸਾਲ ਹੀ ਹੋਇਆ, ਫਿਰ ਮੈਂ ਕਹਿੰਦਾ ਵੀ ਟਾਈਮ ਹੈਗਾ ਤੇ ਬਹੁਤ ਕੁਝ ਹੋ ਸਕਦਾ ਤੇ ਬਹੁਤ ਕੁਝ ਕਰਨ ਦੀ ਗੁੰਜਾਇਸ਼ ਹੈਗੀ ਹੈ। ਤੇ ਜੇ ਤੁਸੀਂ ਠੀਕ ਰੂਟ ਤੇ ਚੜੋ ਤੇ ਠੀਕ ਵਰਤਾਂਤ ਸਿਰਜੋ ਤੇ ਲੋਕਾਂ ਦੇ ਮੁੱਦਿਆਂ ਨੂੰ ਮਤਲਬ ਸੈਂਟਰ ਦੇ ਵਿੱਚ ਲਿਆਓ, ਅਤੇ ਉਹਦੇ ਲਈ ਬਹੁਤ ਕੁਛ ਆ। ਹਾਇਰ ਐਜੂਕੇਸ਼ਨ ਦਾ ਮਸਲਾ ਪਿਆ, ਹੋਸਪਿਟਲ ਵੀ ਪਏ ਆ, ਇਨਫਰਾਸਟਰਕਚਰ ਵੀ ਪਿਆ, ਰੁਜ਼ਗਾਰ ਵੀ ਪਿਆ, ਪੋਸਟਾਂ ਜਿਹੜੀਆਂ ਨੇ ਬਹੁਤ ਬਹੁਤ ਖਾਲੀ ਪਈਆਂ ਮਹਿਕਮਿਆਂ ਦੀਆਂ। ਫਿਰ ਬਹੁਤ ਕੁਛ ਹੋਰ ਕਰਨ ਵਾਲਾ ਵੀ ਹੈਗਾ। ਆਹ ਹੁਣ ਧੁੰਦ ਦੇ ਵਿੱਚ ਹਰ ਰੋਜ਼ ਮੇਰਾ ਖਿਆਲ 15-20 ਬੰਦੇ ਮਰ ਰਹੇ ਆ, ਹੈ ਨਾ। ਉਹਦੇ ਉੱਤੇ ਕਦੇ ਕੋਈ ਬਿਆਨ ਕਿਸੇ ਦਾ ਨਹੀਂ ਆਇਆ, ਔਰ ਉਹਦਾ ਕੋਈ ਨਹੀਂ ਆਇਆ ਵੀ ਕੀ ਕਰਨਾ ਉਹਦਾ, ਕਿਸ ਤਰ੍ਹਾਂ ਦਾ ਕਰਨਾ। ਅਤੇ ਮਤਲਬ 3500-3600 ਬੰਦਾ ਇੱਕ ਸਾਲ 'ਚ ਮਰ ਜਾਂਦਾ ਰੋਡ ਦੇ ਉੱਤੇ, ਉਹਦੀ ਕੀ ਹੈ? ਅਤੇ ਹੋਰ ਖੱਜਲ ਖੁਆਰੀ ਜਿਹੜੀ ਹੁੰਦੀ ਹੈ ਉਹਦਾ ਕੀ ਹੈ ਨਾ। ਉਹ ਮੁੱਦਿਆਂ ਨੂੰ ਕਿਸੇ ਹਿਸਾਬ 'ਚ ਲਿਆਓ, ਜਾਂ ਐਗਰੀਕਲਚਰ ਪਾਲਿਸੀ ਦੀ ਗੱਲ ਹੈ, ਇੰਡਸਟਰੀਅਲ ਪਾਲਿਸੀ ਦੀ ਗੱਲ ਹੈ, ਰੁਜ਼ਗਾਰ ਦੀ ਪਾਲਿਸੀ ਦੀ ਗੱਲ ਹੈ, ਐਜੂਕੇਸ਼ਨ ਜਿਹੜੀ ਆ ਉਹਦੇ ਉੱਤੇ ਹੋਣ ਦੀ ਗੱਲ ਹੈ, ਪੀਣ ਵਾਲੇ ਪਾਣੀ ਦੀ ਗੱਲ ਆ, ਸਾਰੀਆਂ ਜਿਹੜੀਆਂ ਨੇ ਬਹੁਤ ਕੁਛ ਹੈ। ਸੋ ਇਸ ਲਈ ਉਹਦੇ 'ਤੇ ਉਵੇਂ ਡਾਕੂਮੈਂਟ ਪਬਲਿਕ ਕਰਨਾ, ਫਿਰ ਡਿਬੇਟ ਕਰਨੀ, ਫਿਰ ਉਹਨਾਂ ਨੂੰ ਮੁੱਦਿਆਂ ਨੂੰ ਲੋਕ ਪੱਖੀ ਲਿਆ ਕੇ ਕਰਨਾ, ਉਹ ਵੱਡਾ। ਬਾਕੀ ਮੁਫਤ 'ਚ ਮਤਲਬ ਬਿਜਲੀ ਦੇ ਕੇ ਅਤੇ ਮੁਫਤ ਦੀ ਬੱਸਾਂ ਦੀ ਜਿਹੜੀ ਆ ਸੈਰ ਕਰਾ ਕੇ ਅਤੇ ਯਾਤਰਾ 1000 ਰੁਪਈਆ ਔਰਤਾਂ ਨੂੰ ਦੇ ਕੇ ਉਹ ਵੋਟਾਂ ਲੈਣੀਆਂ, ਉਹ ਡੈਮੋਕ੍ਰੇਸੀ ਨਹੀਂ ਹੈ, ਉਹ ਡੈਮੋਕ੍ਰੇਸੀ ਨਹੀਂ ਹੈ। ਉਹਦਾ ਤੁਸੀਂ ਵੋਟਾਂ ਜਿਹੜੀਆਂ ਨੇ ਸਰਕਾਰ ਦੇ ਪੈਸੇ ਨਾਲ ਖਰੀਦਣ ਦੀ ਗੱਲ ਤਾਂ ਹੋ ਸਕਦੀ ਹੈ, ਡੈਮੋਕ੍ਰੈਟਿਕ ਵੇ ਨਾਲ ਆਪਣੇ ਮਤਲਬ ਕੰਮਾਂ ਦੇ ਉੱਤੇ ਬਲਬੂਤੇ ਉੱਤੇ ਵੋਟਾਂ ਲੈਣ ਦੀ ਗੱਲ ਨਹੀਂ ਹੋ ਸਕਦੀ। ਉਹ ਲੋਕਾਂ ਦੇ ਮੁੱਦਿਆਂ 'ਤੇ ਲੋਕਾਂ ਦੇ ਬਾਰੇ 'ਚ ਹੀ ਗੱਲ ਕਰਕੇ ਹੋ ਸਕਦੀ ਹੈ।
ਟਿਵਾਣਾ ਸਾਹਿਬ, ਨਵਜੋਤ ਸਿੰਘ ਸਿੱਧੂ ਵੀ ਇਹੀ ਗੱਲ ਕਹਿੰਦੇ ਨੇ ਕਿ ਲੋਕ ਨੀਤੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਲੋਕ ਨੀਤੀਆਂ ਨਹੀਂ ਹੈਗੀਆਂ ਲੋਕਾਂ ਦੇ ਪੱਖ ਦੇ ਵਿੱਚ, ਲੋਕ ਮਾਰੂ ਨੀਤੀਆਂ ਨੇ। ਤੁਸੀਂ ਨਵਜੋਤ ਸਿੰਘ ਸਿੱਧੂ ਦੀ ਪੋਲਿਟਿਕਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਨਵਜੋਤ ਸਿੰਘ ਸਿੱਧੂ ਇੱਕ ਤਾਂ ਐਜ ਏ ਪਰਸਨ ਜਾਂ ਪਰਸਨੈਲਿਟੀ ਦੇ ਤੌਰ 'ਤੇ ਤੁਸੀਂ ਦੇਖੋ, ਜਥੇਬੰਦਕ ਜਿਹੜਾ ਕਿਸੇ ਵੀ ਪਾਰਟੀ ਦਾ ਕੋਈ ਢਾਂਚਾ ਉਹਦੇ ਵਿੱਚੋਂ ਫਿੱਟ ਨਹੀਂ ਹੁੰਦਾ। ਇਹ ਬੜੀ ਸਿੱਧੀ ਜਿਹੀ ਗੱਲ ਹੈ। ਚਾਹੇ ਉਹ ਭਾਰਤੀ ਜਨਤਾ ਪਾਰਟੀ 'ਚ ਪਹਿਲਾਂ ਰਹੇ, ਹੈ ਨਾ, ਉੱਥੇ ਵੀ ਤੁਸੀਂ ਦੇਖ ਲਓ, ਫਿਰ ਤੁਸੀਂ out of the way inflate ਕਰਕੇ ਨਾ ਸਟੇਟਸਮੈਨ ਤੋਂ ਅੱਗੇ ਬਹੁਤ ਕੁਛ ਬੋਲ ਜਾਂਦੇ ਹੋ। ਅਤੇ ਉਹ ਇਸ ਗੱਲ 'ਚ ਤਾਂ ਰਹੇ ਆ, ਉਹ ਵੀ ਆਮ ਆਦਮੀ ਪਾਰਟੀ ਨਾਲ ਪਹਿਲਾਂ ਇਨ ਟੱਚ ਸੀਗੇ ਵੀ ਸ਼ਾਇਦ ਇੱਧਰ ਕੁਛ ਆਉਂਦਾ ਹੋਵੇ। ਇੱਕ ਹੈਗਾ ਕਿ ਤੁਸੀਂ ਇੰਡੀਵਿਜੂਅਲ ਲੀਡਰ ਦੇ ਤੌਰ 'ਤੇ ਉੱਭਰਨਾ ਚਾਹੁੰਦੇ ਹੋ, ਹੈ ਨਾ ਜੀ, ਐਜ਼ ਇੰਡੀਵਿਜੂਅਲ ਪਰਸਨ। ਫਿਰ ਜਦੋਂ ਤੁਸੀਂ ਇੰਡੀਵਿਜੂਅਲ ਪਰਸਨ ਦੇ ਤੌਰ 'ਤੇ ਉੱਭਰਨਾ ਚਾਹੁੰਦੇ ਹੋ, ਹਾਂ ਉੱਭਰਿਆ ਜਾ ਸਕਦਾ ਜਿਹੜੀ ਕਿਸੇ ਵੀ ਪਾਰਟੀ ਦਾ ਕੋਈ ਜਥੇਬੰਦਕ ਢਾਂਚਾ ਉਹਦੇ ਵਿੱਚ ਰਹਿੰਦੇ ਹੋਏ ਤੁਸੀਂ ਕੰਮ ਕਰੋ, ਉਹਦੀ ਗੱਲ ਸੁਣੋ ਵੀ, ਮੰਨੋ ਵੀ, ਅਤੇ ਇਕੱਲਾ ਇਹੀ ਮੰਨੀ ਜਾਓ ਕਿ ਤੁਸੀਂ ਹੀ ਹੋ ਅਤੇ ਤੁਸੀਂ ਉਹ ਸਾਰਾ ਕੁਛ ਠੀਕ ਠਾਕ ਹੋ, ਬਾਕੀ ਤਾਂ ਕੁਛ ਨਹੀਂ ਹੈ। ਇਹ ਪਹਿਲੀ ਸਰਕਾਰ ਵੇਲੇ ਵੀ ਰਿਹਾ। ਚਲੋ ਪਹਿਲੀ ਸਰਕਾਰ ਦਾ ਤਾਂ ਵੈਸੇ ਹੀ ਸੀਗਾ, ਕਿਉਂ ਸਰਕਾਰ ਹਾਰਨ ਤੋਂ ਬਾਅਦ ਜਿਸ ਤਰ੍ਹਾਂ ਕਾਂਗਰਸ ਦੇ ਲੀਡਰ BJP ਦੇ ਵਿੱਚ ਸ਼ਾਮਲ ਹੋਏ ਤੇ ਸ਼ਾਮਲ ਹੋਣ ਤੋਂ ਬਾਅਦ ਫਿਰ ਜਿਹੜੀ ਸਪੀਡ ਨਾਲ ਮੁੜ ਕੇ ਆਏ, ਹੈ ਨਾ, ਦੋਵੇਂ ਗੱਲਾਂ ਅਚਰਜ ਨੇ, ਹੈ ਨਾ, ਕਮਾਲ ਦੀਆਂ ਨੇ। ਤੇ ਉਹ ਆਪਣੇ ਆਪ 'ਚ ਹੀ, ਹੈ ਨਾ, ਮਿਸਾਲ ਆ ਵੀ ਤੁਹਾਡਾ ਚੀਫ ਮਿਨਿਸਟਰ ਨਿਕਲਦੇ ਹੀ ਜਿਹੜਾ ਨਾ ਉਹ BJP ਜਾ ਵੜੇ ਤੇ ਹੋਰ ਹੀ ਕੁਛ ਬਣ ਜੇ, ਉਹ ਆਪਣੇ ਆਪ 'ਚ ਹੈ। ਤੇ ਇਸ ਕਰਕੇ ਇਹ ਗੱਲ ਹੈਗੀ ਆ ਕਿ ਕਾਂਗਰਸ ਦਾ ਬੜੀ ਦੇਰ ਤੋਂ ਜਿਹੜਾ ਉੱਪਰਲਾ ਜਥੇਬੰਦਕ ਢਾਂਚਾ ਉਹ ਢਿੱਲਾ, ਸੈਂਟਰ ਦਾ ਵੀ, ਤੇ ਉਹਦੇ 'ਚ ਬਹੁਤ ਸਾਰਾ ਖਲਾਰਾ ਥੱਲੇ ਵੀ ਪਿਆ ਸੂਬਿਆਂ 'ਚ, ਹੈ ਨਾ ਜੀ। ਉਹ ਵੀ ਆਪਾਂ ਦੇਖਦੇ ਹਾਂ, ਚਾਹੇ ਰਾਜਸਥਾਨ ਦਾ ਹੋਵੇ, ਮੱਧ ਪ੍ਰਦੇਸ਼ ਦਾ ਹੋਵੇ, ਜਿਸ ਤਰ੍ਹਾਂ ਬੰਦੇ ਗਏ ਜਾਂ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਹੈ। ਤੇ ਉਸ ਦਾ ਇੱਕ ਜਿਹੜਾ ਅਸਰ ਆ ਉਹ ਪੰਜਾਬ 'ਚ ਵੀ ਦਿਖਦਾ ਕਿ ਕਾਂਗਰਸ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਹੈ ਨਾ ਜੀ, ਉਹ ਤਾਂ ਹੁਣ ਜਾਖੜ ਵੀ ਜਿਹੜਾ ਸੀਗਾ ਪਹਿਲਾਂ ਪ੍ਰਧਾਨ ਰਿਹਾ, ਹੁਣ BJP 'ਚ ਚਲਾ ਗਿਆ, ਹੈ ਨਾ, ਜਿਹੜਾ ਸਭ ਤੋਂ ਵੱਧ ਸੋਬਰ ਤੇ ਜੈਂਟਲਮੈਨ ਲੱਗਦਾ, ਮਤਲਬ ਉਹ ਕਿਤੇ ਦਾ ਕਿਤੇ ਪਹੁੰਚ ਗਿਆ। ਉਹ ਜਿਹੜੀ ਜਥੇਬੰਦਕ ਹੈ ਕਿ ਉਹਨੂੰ ਇੱਕ ਜਥੇਬੰਦਕ ਰੂਪ 'ਚ ਪਰੋ ਕੇ ਚੱਲਣਾ, ਇੱਕ ਲੀਡਰਸ਼ਿਪ ਜਿਹੜੀ ਹੈ ਉਹ ਚਲਾਵੇ, ਉਹ ਫਿਰ ਉਹ ਉੱਥੇ ਨਹੀਂ ਦਿਖਦੀ ਕਾਂਗਰਸ ਦੇ ਵਿੱਚ ਹੁਣ। ਤੇ ਜਿਹੜਾ ਬੰਦਾ ਇਹ ਠੀਕ ਹੈ ਵੀ ਹਾਂ ਪ੍ਰਧਾਨ ਹੈਗਾ ਤੇ ਪ੍ਰਧਾਨ ਨੂੰ ਬਿਨਾਂ ਪੁੱਛੇ ਤੁਸੀਂ ਰੈਲੀਆਂ ਕਰੀ ਜਾਓ, ਫਿਰ ਤੁਸੀਂ ਆਪਣੇ ਜਿਹੜੇ ਆ ਉਹਨਾਂ ਬਾਰੇ ਹੀ ਬੋਲੀ ਜਾਓ, ਹੈਂ ਜੀ, ਉਹਦੇ ਬਾਰੇ ਜਿਹੜਾ ਕੁਛ ਨਾ ਕੁਛ ਬੋਲਦੇ ਹੋ, ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਹੋ, ਉਹ ਜਿਹੜਾ ਸਾਰਾ ਕੁਛ ਹੈ ਉਸ ਹਿਸਾਬ ਕਿਤਾਬ 'ਚ ਇਹ ਲੱਗਦਾ ਹਾਂ ਜਿਹੜੀ ਇੱਛਾ ਮੁੜ ਕੇ ਫੇਰ ਪਹਿਲਾਂ ਵੀ ਸੀਗੀ, ਪਹਿਲਾਂ ਵੀ ਅਗਲੇ ਕਹਿੰਦੇ ਸੀ ਵੀ ਹਾਂਜੀ CM ਬਣਨਾ ਚਾਹੁੰਦਾ ਸਿੱਧੂ, ਇਸ ਲਈ ਉਹ ਉਦੋਂ ਵੀ ਮਤਲਬ MLA ਹੁੰਦੇ ਹੋਏ ਵੀ ਮਿਨਿਸਟਰ ਬਣਨ ਤੋਂ ਬਾਅਦ ਵੀ ਕਈ ਕੁਛ ਹੋਇਆ, ਹੈ ਨਾ, ਸਾਰੇ ਲੋਕ ਜਾਣਦੇ ਹੀ ਹੈ। ਤੇ ਉਹ ਆਪਣੀ ਉਹਦੀ ਆਪਣੀ ਮਤਲਬ ਸੀ ਜਿਹੜੀ ਆਸ ਉਮੀਦ ਜਾਂ ਕਹਿ ਲਓ ਜਾਂ ਮਹੱਤਵ ਆਕਾਂਕਸ਼ਾ ਜਿਹੜੀ ਸੀਗੀ ਉਹਦੀ ਕਿ ਮੈਂ ਉੱਭਰਾਂ ਤੇ ਬਣਾ, ਉਹ ਫੇਰ ਤੋਂ ਹੁਣ ਉਹੀ ਗੱਲ ਹੈ, ਹਾਂਜੀ, ਕਿ ਤੁਸੀਂ ਉਹਨੂੰ ਰੈਲੀਆਂ ਕਰਕੇ ਠੀਕ ਹੈ, ਤੇ ਜਦੋਂ ਤੁਸੀਂ ਉਹਨੂੰ ਬਾਈ ਦਾ ਵੇ ਕਰਦੇ ਹੋ ਤੇ ਆਪਣੀ ਪਾਰਟੀ ਤੇ ਵੀ ਅਟੈਕ ਕਰਦੇ ਹੋ, ਫਿਰ ਉਹਦੀ ਪਾਰਟੀ ਨੂੰ ਉਹਦਾ ਗੱਲਾਂ ਦਾ ਜਵਾਬ ਤਾਂ ਫਿਰ ਦੇਣਾ ਪੈਂਦਾ, ਕਿਉਂਕਿ ਉਹ ਪਬਲਿਕ ਹੋ ਗਈ ਗੱਲ।
ਜੀ ਬਿਲਕੁਲ।
ਜਿਹੜੇ ਏਜੰਡੇ ਉਹ ਉਠਾ ਰਿਹਾ ਜਿਹਦੇ 'ਚ ਕਾਂਗਰਸ ਘਿਰੀ ਵੀ ਹੈ ਕਿ ਠੀਕ ਹੈ, ਆਮ ਆਦਮੀ ਪਾਰਟੀ ਵੇਲੇ ਇੱਕ ਗੱਲ ਤਾਂ ਹੋਈ ਨਾ ਕਿ ਜਿਹੜੇ ਬੰਦਿਆਂ ਨੇ ਕਰਪਸ਼ਨ ਕੀਤੀ ਉਹ ਫੜੇ ਗਏ, ਮਿਨਿਸਟਰ, MLA, ਹੈ ਨਾ ਜੀ, ਹੋਰ। ਤੇ ਇਹ ਗੱਲ ਤੋਂ ਤਾਂ ਮੁਨਕਰ ਨਹੀਂ ਹੋਇਆ ਜਾ ਸਕਦਾ ਵੀ ਹਾਂ ਤੁਸੀਂ ਕਰਪਸ਼ਨ ਦੇ ਬਾਰੇ 'ਚ ਤੁਸੀਂ ਇਕੱਲਾ ਇਹ ਨਹੀਂ ਕਹਿ ਸਕਦੇ ਪੋਲੀਟੀਕਲ ਵੈਂਡੇਟਾ, ਉਹ ਆਪਣੀ ਥਾਂ ਤੇ ਹੈ ਤੇ ਮੁੱਦੇ ਦੀ ਗੱਲ ਆਪਣੀ ਥਾਂ ਤੇ ਹੈ ਕਿ ਵੀ ਹਾਂ ਇਹ ਤਾਂ ਗੱਲ ਦੇਖੋ ਨਾ ਵੀ ਕਿੰਨੀਆਂ ਕਿੰਨੀਆਂ ਜਾਇਦਾਦਾਂ ਜਾਂ ਹੋਰ ਕੀ ਕੁਛ ਬਣਿਆ। ਤੇ ਕਰਪਸ਼ਨ ਜਿਹੜੀ ਹੈ ਪਹਿਲਾਂ ਉਹ ਦੂਜੀਆਂ ਪਾਰਟੀਆਂ 'ਚ ਵੀ ਹੋਈ, ਅਕਾਲੀਆਂ 'ਚ ਵੀ ਹੋਈ, ਕਾਂਗਰਸ ਵੇਲੇ ਵੀ ਹੋਈ, ਉਹ ਤਾਂ ਬੀਜੇਪੀ ਦੇ ਬੰਦਿਆਂ ਨੇ ਵੀ ਕੀਤੀ ਹਾਂਜੀ। ਉਹ ਤਾਂ ਤਾਂ ਹੀ ਪਤਾ ਲੱਗੂਗਾ ਜੇ ਤੁਸੀਂ ਉਹਨੂੰ ਸਾਰਿਆਂ 'ਤੇ ਕੋਈ ਠੀਕ ਢੰਗ ਦੀ ਇੰਪਾਰਸ਼ਲ ਕੋਈ ਇਨਕੁਆਇਰੀ ਹੋਵੇ, ਕੋਈ ਬੈਠ ਕੇ ਕੋਈ ਗੱਲ ਹੋਵੇ, ਅਦਰਵਾਈਜ਼ ਤਾਂ ਪਤਾ ਨਹੀਂ ਲੱਗਦਾ।
ਬਿਲਕੁਲ ਬਿਲਕੁਲ
ਤੇ ਹੁਣ ਵਾਲਾ ਵੀ ਜਿਹੜਾ ਹੁਣ ਵੀ ਜੋ ਕੁਛ ਹੋ ਰਿਹਾ ਇਹਦਾ ਵੀ ਨਹੀਂ ਪਤਾ ਲੱਗਣਾ। ਸੋ ਇਸ ਕਰਕੇ ਜਿਹੜੀ ਕਾਂਗਰਸ ਹੈ ਉਹ ਉਵੇਂ ਤਾਂ ਵੀਕ ਮਤਲਬ ਹੋਈ, ਲੇਕਿਨ ਫਿਰ ਵੀ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ 'ਚ 18 ਸੀਟਾਂ ਤਾਂ ਲੈ ਕੇ ਹੀ ਗਏ ਨਾ ਕਾਂਗਰਸ, ਤੇ ਮੇਨ ਆਪੋਜੀਸ਼ਨ ਪਾਰਟੀ ਸੀਗੀ, ਤੇ ਮੇਨ ਆਪੋਜੀਸ਼ਨ ਪਾਰਟੀ ਦਾ ਓਡਾ ਵੱਡਾ ਰੋਲ ਨਹੀਂ ਨਿਭਾਇਆ ਜਾ ਰਿਹਾ ਕਾਂਗਰਸ ਤੋਂ ਜਿੱਡਾ ਨਿਭਾਉਣਾ ਚਾਹੀਦਾ ਕੰਸਟਰਕਟਿਵ ਉਸਾਰੂ ਤੌਰ 'ਤੇ ਜਿਹੜਾ ਬਣਦਾ।
ਬਿਲਕੁਲ।
ਉਹ ਇੱਕ ਕਿਸਮ ਨਾਲ ਉਲਝਿਆ ਕੰਮ, ਉਹਦੇ ਵਿੱਚੋਂ ਹੀ ਹੁਣ ਮਤਲਬ ਜਿਹੜਾ ਧਰਮਸੋਤ ਉਹਨਾਂ ਨੂੰ ਅਰੈਸਟ ਕੀਤਾ ਈਡੀ ਨੇ, ਤੇ ਸਿੱਧੂ ਨੇ ਤਾਂ ਉਹਦੇ 'ਤੇ ਵੀ ਕਮੈਂਟ ਕਰਿਆ ਹੈ ਨਾ ਇੱਕ ਟੇਢੇ ਢੰਗ ਨਾਲ। ਸੋ ਆਪਣੀ ਥਾਂ 'ਤੇ ਹੈ, ਪਰ ਲੇਕਿਨ ਮੁੱਖ ਮੁੱਦਾ ਦੋ ਹੀ ਹੈ ਕਿ ਇੱਕ ਤਾਂ ਜਿਹੜੀ ਸਿੱਧੂ ਦੀ ਆਪਣਾ ਵੀ ਮੈਂ ਪਰਸਨਲੀ ਉੱਭਰਾਂ ਤੇ ਕਰਾਂ, ਉਹ ਜਥੇਬੰਦਕ ਹਿਸਾਬ ਕਿਤਾਬ 'ਚ ਫਿੱਟ ਨਹੀਂ ਪੈਂਦਾ। ਉਹ ਟੀਮ ਵਰਕ ਹੀ ਹੁੰਦਾ, ਟੀਮ ਨਾਲ ਹੀ ਚੱਲਣਾ ਪੈਂਦਾ ਕਿ ਕੋਈ ਵੀ ਪਾਰਟੀ ਹੋਵੇ ਤੇ ਉਹਨੂੰ ਇੱਕ ਦੂਜੇ ਨੂੰ ਕੰਸਲਟ ਕਰਕੇ ਟੀਮ ਵਰਕ 'ਚ ਹੀ ਚੱਲਦਾ, ਉਹ ਉਸ ਲਾਈਨ 'ਤੇ ਨਹੀਂ ਹੈ। ਦੂਜੀ ਗੱਲ ਹੈਗੀ ਕਿ ਕਾਂਗਰਸ ਦੀ ਲੀਡਰਸ਼ਿਪ ਆਪ ਤਕੜੀ ਹੋਵੇ ਤੇ ਜਿਹੜੇ ਕੁਛ ਹੋ ਗਿਆ ਗਲਤ ਠੀਕ ਹੈ, ਉਹਨੂੰ ਤੁਸੀਂ ਮੰਨ ਕੇ ਫੇਰ ਕੋਈ ਪ੍ਰੋ ਪੀਪਲ ਹੈ ਨਾ, ਲੋਕ ਪੱਖੀ ਏਜੰਡਾ ਲੈ ਕੇ ਅੱਗੇ ਆਓ ਤੇ ਉਹਦੇ 'ਤੇ ਤੁਸੀਂ ਖੜੀ ਕਰੋ ਆਪਣੀ ਲੜਾਈ, ਉਹ ਠੀਕ ਹੈ, ਹੈ ਨਾ। ਤੇ ਹੁਣ ਇਹ ਲੱਗਦਾ ਕਿ ਠੀਕ ਹੈ ਇੰਡੀਆ ਅਲਾਇੰਸ ਬਣਿਆ, ਉਹਦੇ 'ਚ ਦੋਵੇਂ ਪਾਰਟੀਆਂ ਹੈਗੀਆਂ ਤੇ ਨੈਸ਼ਨਲ ਲੈਵਲ 'ਤੇ ਹੈ, ਤੇ ਮੈਨੂੰ ਇਹ ਲੱਗਦਾ ਕਿ ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ ਉਹ ਦੋਹਾਂ ਦੀ, ਕਿਉਂਕਿ ਜਿੰਨੀ ਕੁ ਮਾਰ ਬੀਜੇਪੀ ਨੇ ਕਾਂਗਰਸ ਨੂੰ ਪਾਈ ਤੇ ਜਿੰਨੀ ਕੁ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਲਾਈ, ਉਹਦੇ 'ਚ ਕੋਈ ਨਾ ਕੋਈ ਸਮਝੌਤਾ ਤਾਂ ਹੋਣਾ ਹੈ ਨਾ। ਸਿੱਧੂ ਇਸ ਗੱਲ ਨੂੰ ਇਹ ਸਮਝਦਾ, ਇਸ ਲਈ ਉਹਦਾ ਇਹ ਕਹਿੰਦਾ ਵੀ ਸਮਝੌਤਾ ਹੋਣਾ ਚਾਹੀਦਾ। ਕੁਛ ਬੰਦੇ ਆ ਜਿਹੜੇ ਕਹਿੰਦੇ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਹੈਗਾ ਕਿ ਇੱਥੇ ਦੇ ਲੀਡਰ ਜਿਹੜੇ ਕਰਪਸ਼ਨ 'ਚ ਆਮ ਆਦਮੀ ਪਾਰਟੀ ਨੇ ਅੰਦਰ ਕਰਤੇ ਹੈ ਨਾ, ਉਹ ਚੱਲੀ ਜਾ ਰਿਹਾ।
ਯਾਨੀ ਕਿ ਜੀ
ਲਈ ਜਾਂ ਕਾਂਗਰਸ ਲਈ ਨਾ ਥੋੜ੍ਹੀ ਕੰਪਲੈਕਸ ਸਿਚੁਏਸ਼ਨ ਹੈਗੀ ਹੈ, ਗੁੰਝਲਦਾਰ ਹੈ। ਲੇਕਿਨ ਉੱਪਰੋਂ ਮੈਨੂੰ ਲੱਗਦਾ ਕਿ ਇੱਥੇ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ ਉਹਦੇ ਮੱਦੇਨਜ਼ਰ ਦੋਹੇ ਪਾਰਟੀਆਂ ਸਮਝਣਗੀਆਂ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੀ ਦੂਜੀਆਂ ਸੂਬਿਆਂ 'ਚ ਇਲੈਕਸ਼ਨ ਲੜੀ ਉਹਦੇ ਤੋਂ ਵੀ ਲੈਸਨ ਲੈਣ ਦੀ ਲੋੜ ਹੈਗੀ ਆ, ਉਹਦੇ ਤੋਂ ਵੀ ਲੈਸਨ ਮਿਲਦਾ ਕਿ ਐਵੇਂ ਨਹੀਂ ਬਣਦੀ ਗੱਲ।
ਜੀ
ਤੁਸੀਂ ਹੁਣ ਜਿਹੜੀ ਜੇ BJP ਨੂੰ ਟੈਕਲ ਕਰਨਾ ਤਾਂ ਉਹਦੇ ਲਈ ਜੇ ਜਮਹੂਰੀਅਤ ਦੇ ਹੱਕ 'ਚ ਖੜ੍ਹੇ ਹੋਣਾ, ਫਿਰ ਤੁਹਾਨੂੰ ਇੰਡੀਆ ਅਲਾਇੰਸ ਦੇ ਹਿਸਾਬ ਕਿਤਾਬ 'ਚ ਹੋ ਸਕਦਾ ਚੱਲਣਾ ਪਊਗਾ।
ਜੀ ਬਿਲਕੁਲ ਬਿਲਕੁਲ। ਸੋ ਟਿਵਾਣਾ ਸਾਹਿਬ, ਸਾਰੀਆਂ ਗੱਲਾਂ ਬਾਤਾਂ ਦੇ ਸਾਂਝ ਪਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਜੀ।
ਜੀ ਦੋਸਤੋ, ਆਪਣੇ ਨਾਲ ਜੁੜੇ ਹੋਏ ਸੀ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ। ਤਮਾਮ ਰਾਜਨੀਤੀ ਦੇ ਉੱਪਰ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।